ਇੱਕ ਸੀਨ ਦਿਖਾਉਣੇ ਆ। ਇਹ ਬੈਟਰੀ ਵਾਲੀ ਸਕੂਟਰੀ ਹੈ, ਇਹਨੂੰ ਵਿੱਚ ਵਾੜਦੇ ਨੇ ਤੇ ਇਹਦੀ ਸਰਵਿਸ ਹੋਣ ਵਾਸਤੇ ਜਾਣੀ ਆ। ਉਹ ਦੇਖੋ, ਇਹ ਆਓ ਚੱਕ।
ਜਾਂਦੀ।
ਦੇਖਦੇ ਆ ਵੀ ਵੜ ਜੂਗੀ ਕਿ ਨਹੀਂ। ਆਪਾਂ ਇੱਥੇ ਆਏ ਸੀ ਸ਼ੈੱਡ ਲਾਉਣ।
ਪਰ ਕਲੋਲਾਂ ਹੋ ਰਹੀਆਂ ਨੇ।
ਤੇ ਕਲੋਲਾਂ ਹੋ ਰਹੀਆਂ ਨੇ ਬਹੁਤ ਜ਼ਿਆਦੇ। ਦੇਖੋ, ਕੀ ਲੱਗਦਾ ਵੀ ਤੁਹਾਨੂੰ ਵਗ ਜੂ ਇਹਦੇ ਵਿੱਚ? ਪਾਤੀ ਪਾਤੀ ਪਾਤੀ। ਦੇਖੋ ਸਕੂਟਰੀ। ਇਹ ਵੀਰੇ, ਕੋਈ ਫਾਇਦਾ ਨਹੀਂ ਇਹਨਾਂ ਨੂੰ ਲੈਣ ਦਾ, ਕੋਈ ਫਾਇਦਾ ਨਹੀਂ।
ਆਓ ਪੰਡਾਲ ਵਿੱਚ ਬੈਠੋ ਆਪਾਂ।
ਦੇਖੋ।
ਕਿਉਂਕਿ ਅੱਜ ਦੇਖੋ, ਅੱਜ ਕੀ ਦਿਨ ਹੈ?
ਇੰਨੇ ਮਾੜੇ ਹਾਲਾਤ ਸਕੂਟਰੀਆਂ ਦੇ, ਮਰੂਤੀ ਠੋਕ ਕੇ ਲੈ ਕੇ ਜਾਊਗੀ ਬੈਟਰੀ ਵਾਲੀ ਸਕੂਟਰੀ ਨੂੰ।
ਸਾਹਿਬ ਦੀ ਜਲ ਧਾਰਾ ਸੰਪੂਰਨਤਾ ਹੋਈ ਹੈ ਅੰਮ੍ਰਿਤ ਵੇਲੇ। ਦੂਸਰਾ ਕੀ ਹੈ?
ਬੜਾ ਧੱਕਾ ਕਰਦੇ ਨੇ।
ਕਰੇ ਮੇਰਾ ਗੋਬਿੰਦ। ਸਤਿਗੁਰੂ ਰਵਿਦਾਸ ਮਹਾਰਾਜ।